ਗੁਰ ਸਭਾ ਏਵ ਨ ਪਾਈਐ ਨਾ ਨੇੜੈ ਨਾ ਦੂਰ।
ਗੁਰ ਸਭਾ ਏਵ ਨ ਪਾਈਐ, ਜਿਹੜੀ ਗੁਰ ਸਭਾ ਹੈ ਇਸ ਤਰੀਕੇ ਨਾਲ ਨਹੀਂ ਪਾਈ ਦੀ ਕਿ ਉਹਨੂੰ ਦੂਰ ਮੰਨ ਕੇ ਨੇੜੇ ਮੰਨ ਕੇ ਚੱਲੀਏ। ਉਹ ਦੂਰ ਨੇੜੇ ਨਹੀਂ ਹੁੰਦੀ ਗੁਰ ਸਭਾ।
ਠੀਕ ਹੈ।
ਉਹ ਭਾਈ ਗੁਰਦਾਸ ਜੀ ਬਾਰਾਂ ਬਾਰਤਾ ਨਾ ਸਾਨੂੰ ਪੜ੍ਹਾਤਾ,
ਹੂੰ
ਇੱਕ ਪੈਂਡਾ ਜਾਏ ਚੱਲ ਹੋਰ ਪੈਂਡਾ ਅੱਗੇ ਸਤਿਗੁਰ ਹੋਤ ਲੇਤ ਹੈ।
ਹੂੰ
ਉਹ ਤਾਂ ਗੁਰਮਤਿ ਤੋਂ ਖਿਲਾਫ ਹੈ ਗੱਲ ਸਾਰੀ। ਉਹ ਆਹ ਕੀ ਲਿਖਿਆ ਹੋਇਆ, ਇਹ ਗੱਲ ਤੋਂ ਖਿਲਾਫ ਹੈ ਉਹ ਗੱਲ ਲਿਖੀ ਹੋਈ।
ਹੂੰ
ਗੁਰ ਸਭਾ ਏਵ ਨ ਪਾਈਐ,
ਨਾ ਨੇੜੇ ਨਾ ਦੂਰ।
ਨਾ ਨੇੜੇ ਨਾ ਦੂਰ ਹੈ।
ਹੂੰ
ਉਹ ਹੈ ਤਾਂ ਤੁਹਾਡੇ ਅੰਦਰ। ਚੱਲ ਕੇ ਕਿੱਥੇ ਜਾਣਾ, ਕਿਹਨੇ ਜਾਣਾ ਚੱਲ ਕੇ?
ਹੂੰ
ਕਿਹਦੀ ਗੱਲ ਕਰਦੇ ਸੀ ਉਹ?
ਹੂੰ
ਬਾਹਰ ਦੀ ਗੱਲ ਕਰਦੇ ਸੀ।
ਹੂੰ
ਨਾ ਨੇੜੇ ਨਾ ਦੂਰ।
ਹੂੰ ਨਾਨਕ ਸਤਿਗੁਰ ਤਾਂ ਮਿਲੇ ਤਾਂ ਮਨ ਰਹੇ ਹਦੂਰ।
ਨਾਨਕ ਸਤਿਗੁਰ ਤਾਂ ਮਿਲੇ ਜੇ ਜਾਂ ਮਨ ਰਹੇ ਹਦੂਰ, ਚੱਲ ਮਨ ਹਾਜ਼ਰ ਰਹੇ ਉਹਦੇ ਕੋਲ।
ਹੂੰ
ਮਨ ਤਾਂ ਫਿਰਦਾ ਅਡਾਰੀਆਂ ਮਾਰਦਾ, ਮਨ ਤਾਂ ਅੰਦਰ ਟਿਕਦਾ ਹੀ ਨਹੀਂ,
ਹੂੰ।
ਟੋਲਦਾ ਬਾਹਰ ਹੈ। ਉਹ ਮਨ ਉਹਦੇ ਨਾਲ ਜੁੜਿਆ ਰਹੇ, ਦੂਰ ਨੇੜੇ ਨਹੀਂ ਹੁੰਦਾ। ਮਨੇ ਭੱਜਿਆ ਫਿਰਦਾ, ਦੂਰ ਨੇੜੇ ਕਹੀ ਜਾਂਦਾ। ਕੋਈ ਇਹਨੂੰ ਦੂਰ ਕਹਿੰਦਾ, ਕੋਈ ਨੇੜੇ, ਬਾਹਰ ਪੁੱਛਦਾ ਫਿਰਦਾ।